ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਜਾਣਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Villagerfam ਦੇ ਉੱਤੇ। ਅੱਜ ਮਾਮਾ ਜੀ ਕੇ ਘਰ ਮਹਿੰਦੀ ਦਾ ਪ੍ਰੋਗਰਾਮ ਹੈ, ਉਹਨਾਂ ਦੇ ਬੇਟੇ ਦੀ ਮੈਰਿਜ ਹੈ। ਸੋ ਉੱਥੇ ਅਸੀਂ ਚੱਲੇ ਹਾਂ ਅੱਜ ਮਹਿੰਦੀ ਦੇ ਪ੍ਰੋਗਰਾਮ ਤੇ। Song ਤਾਂ ਬਦਲ ਲਓ।
ਕਿਹੜਾ ਨਾਮ?
ਕੋਈ ਵੀ ਨਹੀਂ ਚੱਜ ਦਾ।
ਚੰਡੀਗੜ੍ਹ ਵਾਲੀ ਲਾ ਲਾ।
ਲਾ ਲਓ।
ਕਿਆ ਲਾਣਾ? ਚੋਰੀ ਚੋਰੀ ਜਿੰਨਾ ਦੇ ਲਿਪ ਗਲੋਸ, ਜਿੰਨਾ ਹੱਥਾਂ ਵਿੱਚ ਰੋਜ਼ ਜਿੰਨਾ ਦੇ।
ਮੈਂ ਤਾਂ ਸੁਣਿਆ ਨਹੀਂ।
ਬੁੱਲਾਂ ਤੇ ਲਿਪ ਗਲੋਸ, ਹੱਥਾਂ ਵਿੱਚ ਫੋਨ ਜਿਨ੍ਹਾਂ ਦੇ, ਵਿਹਲੀ ਜਨਤਾ ਦੀ ਲੱਗੀ ਐ ਰਿੰਗਟੋਨ ਜਿਨ੍ਹਾਂ ਦੇ।
ਗੁਰੂ ਘਰ ਹੋ ਕੇ ਜਾਣਾ।
ਸਾਰੀਆਂ ਨਹੀਂ ਪਰ ਬਹੁਤੀਆਂ ਨੇ ਮੈਂ ਗੱਲ ਜਿਨ੍ਹਾਂ ਦੀ ਤੋਰੀ।
ਹੋ ਜਾਣਾ। ਕਿ ਆਉਂਦੇ ਹੋ ਕੇ ਜੱਜੇ ਪਰ ਜਾਂਦੇ ਹੋ ਜਾਂਗੇ, ਆਉਂਦੇ ਲੇਟ ਕਰਾ ਦੇਣਗੇ ਆਪਾਂ।
ਆਉਂਦੇ ਲੇਟ, ਜੇ ਆਪਾਂ ਲੇਟ ਹੋ ਗਏ ਤਾਂ ਫਿਰ ਔਖਾ ਹੋ ਜਾਊਗਾ।
ਉਂਝ ਅੱਖ ਮਟਕੇ ਕਰਦੀਆਂ ਨੇ ਚੋਰੀ ਚੋਰੀ।
ਜਾਂਦੇ ਹੋ
ਹਾਂਜੀ, ਇੱਥੇ ਪਹੁੰਚ ਗਏ ਅਸੀਂ ਮਾਮਾ ਜੀ ਕੇ ਘਰ।
ਵੀਰਪਾਲ ਇੰਨਾ ਕਿੱਥੇ ਉਹ ਵੀ ਗਈ ਤਾਂ ਨੌ ਸਾਲ
ਉਹ ਮੈਂ ਫੇਸ਼ੀਅਲ ਫੂਸ਼ੀਅਲ ਦਾ ਕਹਿੰਦੇ ਮੈਂ ਸਭ ਕੁਝ ਕਰਾ ਕੇ ਆਉਂਗੀ, ਮੇਰੇ ਤੋਂ ਕੱਲ ਨਹੀਂ ਜਾਇਆ ਗਿਆ।
ਵੈਕਸ ਉਹਦੀ ਹੋਈ ਵੀ ਸੀ, ਬਲੀਚ ਉਹਦੀ ਹੋਈ ਵੀ ਸੀ, ਕੱਲਾ ਕਲੀਨ ਅਪ ਕਰਵਾਉਣਾ ਸੀ ਅੱਜ ਉਹਨੇ ਤੇ ਫੇਸ਼ੀਅਲ ਕਰਾਉਣਾ ਸੀ, ਫੇਸ਼ੀਅਲ ਕਰਵਾਉਣਾ ਸੀ, ਘੰਟਾ ਫੇਸ਼ੀਅਲ ਦਾ ਕਰਾ, ਹੇਅਰ ਕੱਟ ਕਰਾਉਣੀ ਸੀ, ਸਟ੍ਰੇਟ ਕਰਨੇ ਸੀ ਉਹਨੇ ਵਾਲ।
ਹਾਂ।
ਤੇ ਵੈਕਸ ਉਹਦੀ ਹੋਈ ਵੀ ਸੀਗੀ।
ਲੱਗ ਜਾਂਦਾ ਟਾਈਮ ਭਾਬੀ।
ਲੱਗ ਤਾਂ ਜਾਂਦਾ।
ਬਾਗਾ ਮੋਗਾ ਕੋਲੋਂ ਕੋਈ ਬਾਗਾ ਮੋਗਾ ਕੋਲੋਂ ਕੋਈ ਵਿੱਚ ਮੋਗੇ ਦੇ ਖਾਣਾ ਵੇ ਉਹਨਾਂ ਬੋਲਣ ਆਪਣੀ ਬੋਲੀ ਮੈਂ ਨਾ ਕੀ ਜਾਣਾ ਬਈ ਜਦੋਂ ਹੋ ਗਈ ਬੋਲਣ ਵਾਲੀ, ਜਦੋਂ ਜੋ ਹੋ ਗਿਆ ਖਾਣਾ ਚਿੱਠੀਆਂ ਮੈਂ ਲਿਖਦੀ ਮੁੰਡੇ ਦੀ ਮਾਸੀ ਖੜੀ ਜਾਣਾ ਚਿੱਠੀਆਂ ਮੈਂ ਲਿਖਦੀ।
ਸੋਨੇ ਦਾ ਮੇਰਾ ਚੱਕ ਲਾ ਵੇਲਣਾ, ਚਾਂਦੀ ਦੀ ਪਰਾਂਤ ਵੇ। ਮੈਂ ਨਾ ਥੱਕਦੀ ਥੱਕਦੀ ਨਾ ਦਿਨ ਰਾਤ ਵੇ। ਟਾਂਗੇ ਵਾਲਿਆ ਮੈਨੂੰ ਲੈ ਜਾ ਅੱਡੇ ਤੱਕ ਨੂੰ ਵੇ।
ਸੋਨੇ ਦੀ ਕੈਂਠੀ ਉੱਤੇ
ਚਾਂਦੀ ਦੀ ਠੋਕਰ ਵੇ, ਜਾਣੇ ਸਵੇਰੇ ਸਿੰਘ ਜੀ ਆਉਣਾ ਹਨੇਰੇ ਵੇ। ਜਾਣੇ ਸਵੇਰੇ ਸਿੰਘ ਜੀ ਆਉਣਾ ਹਨੇਰੇ ਵੇ। ਦੱਸ ਕੇ ਤਾਂ ਜਾਵੀਂ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਦੱਸ ਕੇ ਤਾਂ ਜਾਵੀਂ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ।
ਇਧਰ ਆਣਾ।
ਸੋਨੇ ਦੀ ਸੱਗੀ ਉੱਤੇ ਚਾਂਦੀ ਦੀ ਠੋਕਰ ਵੇ। ਜਾਣੇ ਸਵੇਰੇ ਸਿੰਘ ਜੀ ਆਉਣਾ ਹਨੇਰੇ ਵੇ।
ਆ ਚਾਚੀ ਤੋਂ ਜੜਾ ਮਾੜਾ ਜਿਹਾ ਲਾਈ ਉਹ ਚਿੱਪ ਲਾਈ ਉੱਤੇ ਸੋਹਣ ਲੱਗਿਆ।
ਦੱਸ ਕੇ ਤਾਂ ਜਾਵੀਂ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ।
ਆ ਲੈ।
ਦੱਸ ਕੇ ਤਾਂ ਜਾਵੀਂ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ।
ਇੱਥੇ ਆ ਜਾ। ਆ ਜਾ।
ਮਹਿੰਦੀ ਦਾ ਫੰਕਸ਼ਨ ਖਤਮ ਹੋਣ ਤੋਂ ਬਾਅਦ ਅਸੀਂ ਆਪਦੀ ਭਾਜੀ ਚੱਕੀ ਅਤੇ ਅਸੀਂ ਚੱਲੇ ਹਾਂ ਹੁਣ ਪਿੰਡ ਨੂੰ। ਕਾਫੀ ਲੇਟ ਹੋ ਗਿਆ। ਬਸ ਇੱਦਾਂ ਹੀ ਥੋੜ੍ਹੇ ਥੋੜ੍ਹੇ ਟਾਈਮ ਨਾਲ ਹੀ ਟਾਈਮ ਲੱਗ ਜਾਂਦਾ।
ਉਹੀ ਹੈ।
ਤੁਹਾਨੂੰ ਕੀ ਪਤਾ?
ਬਸ ਪਛਾਣ ਹੀ ਹੈ।
ਕਾਫੀ ਹਨੇਰਾ ਹੋ ਗਿਆ ਨਾ ਉੱਥੇ, ਟਾਈਮ ਤਾਂ ਕੁਛ ਵੀ ਨਹੀਂ ਹੋਇਆ।
ਹਾਂ।
ਲਾਈਟਾਂ ਪੈਣ ਲੱਗ ਗਈਆਂ, ਸਲੋ ਚੱਲਿਓ ਥੋੜਾ ਜਿਹਾ। ਹਾਂਜੀ, ਇਹ ਸੀ ਸਾਡਾ ਅੱਜ ਦਾ ਵਲੌਗ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡਾ ਵਲੌਗ ਦੇਖਣ ਦੇ ਲਈ thank you so much.